ਸਤਿ ਸ਼੍ਰੀ ਅਕਾਲ ਜੀ ਸਾਡੇ ਸਾਰੇ ਭੈਣ ਭਰਾਵਾਂ ਨੂੰ, welcome ਹੈ ਜੀ ਤੁਹਾਡਾ SIFAT DAIRY FARM ਦੇ ਵਿੱਚ। ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਜੀ ਟ੍ਰਾਂਜੀਸ਼ਨ ਪੀਰੀਅਡ ਦੀ। ਟ੍ਰਾਂਜੀਸ਼ਨ ਪੀਰੀਅਡ ਜਿਹੜਾ ਇਹਨਾਂ ਗਾਵਾਂ ਦੇ ਵਿੱਚ ਬਹੁਤ ਖਾਸ ਹੁੰਦਾ ਹੈ, ਕਿਉਂਕਿ ਇਹਦੇ ਵਿੱਚ ਜਿਹੜੀਆਂ ਗੱਲਾਂ ਧਿਆਨ ਰੱਖਣ ਵਾਲੀਆਂ ਹੁੰਦੀਆਂ ਨੇ, ਜਿਹੜੀਆਂ ਚੀਜ਼ਾਂ ਨੂੰ ਫੋਲੋ ਕਰਨਾ ਹੁੰਦਾ, ਉਹਦੇ ਨਾਲ ਹੀ ਗਾਂ ਚੰਗਾ ਤਿਆਰ ਹੋ ਪਾਉਂਦੀ ਹੈ ਜੀ। ਤੇ ਇਹਦੇ ਵਿੱਚ ਜਿਹੜਾ ਅਸੀਂ ਜਿਹੜੀਆਂ ਜਿਹੜੀਆਂ ਖਾਸ ਗੱਲਾਂ ਦਾ ਧਿਆਨ ਰੱਖਦੇ ਹਾਂ, ਉਹੀ ਅਸੀਂ ਅੱਜ ਆਪਣੀ ਨੌਲੇਜ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਦੇਖੋ, ਟ੍ਰਾਂਜੀਸ਼ਨ ਪੀਰੀਅਡ ਦੇ ਵਿੱਚ ਜਿਵੇਂ ਆਪਾਂ ਗਾਂ ਨੂੰ ਤਿਆਰ ਕਰਾਂਗੇ, ਉਸ ਤੋਂ ਬਾਅਦ ਉਹਦੇ 'ਤੇ ਡਿਪੈਂਡ ਕਰਦਾ ਜੀ ਕਿ ਉਹ ਆਪਾਂ ਨੂੰ ਮਿਲਕ ਪ੍ਰੋਡਕਸ਼ਨ ਉਹਦੀ ਕਿੰਨੀ ਹੋਊਗੀ। ਜਿੰਨਾ ਵਧੀਆ ਆਪਾਂ ਉਹਨੂੰ ਤਿਆਰ ਕੀਤਾ ਹੋਊਗਾ, ਓਨਾ ਹੀ ਮਿਲਕ ਪ੍ਰੋਡਕਸ਼ਨ ਦੇ ਵਿੱਚ ਜਿਹੜੀ ਇੰਪਰੂਵਮੈਂਟ ਹੁੰਦੀ ਹੈ ਜੀ। ਸੋ ਸਭ ਤੋਂ ਪਹਿਲਾਂ ਜਦੋਂ ਗਾਂ ਨੂੰ ਨਾਈਨਥ ਮੰਥ ਸਟਾਰਟ ਹੋ ਜਾਂਦਾ ਜੀ, ਉਦੋਂ ਤੁਸੀਂ ਕੀ ਯੂਜ਼ ਕਰਨੀ ਹੈ? Transition feed. ਅਸੀਂ ਜਿਹੜੀ ਫੀਡ ਯੂਜ਼ ਕਰਦੇ ਹਾਂ ਜੀ, ਅਸੀਂ ਕਾਰਗਿਲ ਦੀ ਫੀਡ ਯੂਜ਼ ਕਰਦੇ ਹਾਂ, ਬਟ ਜਿਹੜੀ ਟ੍ਰਾਂਜੀਸ਼ਨ ਫੀਡ ਹੈ ਤੁਸੀਂ ਆਪਣੇ ਘਰ ਦੀ ਵੀ ਤਿਆਰ ਕਰ ਸਕਦੇ ਹੋ। ਇਹ ਇਹ ਜਿਹੜੀ ਫੀਡ ਹੈ ਜੀ, ਇਹ ਤੁਸੀਂ ਪੰਜ ਤੋਂ ਛੇ ਕੇ ਜੀ ਜਿਹੜੀ ਹੈ ਵੱਡੀਆਂ ਗਾਵਾਂ ਨੂੰ, ਤੇ ਜਿਹੜੀਆਂ ਨਾਰਮਲ ਗਾਵਾਂ ਨੇ ਜੀ ਆਪਣੀਆਂ, ਉਹਨਾਂ ਨੂੰ ਚਾਰ ਤੋਂ ਪੰਜ ਕਿਲੋ ਡੇਲੀ ਯੂਜ਼ ਕਰਨੀ ਹੈ ਜੀ। ਇਸ ਤੋਂ ਇਲਾਵਾ ਅਸੀਂ ਯੂਜ਼ ਕਰਦੇ ਹਾਂ ਜੀ ਇੱਕ ਇੰਜੈਕਸ਼ਨ, ਜਿਹਦਾ ਰਿਜ਼ਲਟ ਹੈ ਅਡਰ ਦੀ ਇੰਪਰੂਵਮੈਂਟ ਦੇ ਲਈ ਬਹੁਤ ਵਧੀਆ ਹੈ। ਟਿਊਨ ਐਚ ਨਾਮ ਦਾ ਇੱਕ ਇੰਜੈਕਸ਼ਨ ਹੈ ਜੀ, ਜਿਹਦੀ ਫੋਟੋ ਮੈਂ ਵਿੱਚ ਲਗਾ ਦਾਂਗੀ, ਤੁਸੀਂ ਉਹਨੂੰ ਮਾਰਕੀਟ ਦੇ ਵਿੱਚੋਂ ਈਜ਼ੀਲੀ ਪਰਚੇਜ਼ ਕਰ ਸਕਦੇ ਹੋ। ਇਹਦੇ ਨਾਲ ਕੀ ਹੈ ਜੀ, ਅਡਰ ਇੰਪਰੂਵਮੈਂਟ ਬਹੁਤ ਵਧੀਆ ਹੈ। ਇਹ ਹਫਤੇ ਦੇ ਵਿੱਚ ਤੁਸੀਂ ਇੱਕ ਵਾਰੀ ਇੰਜੈਕਸ਼ਨ ਦਾ ਯੂਜ਼ ਕਰਨਾ ਹੈ ਜੀ, ਹਫਤੇ ਦੇ ਵਿੱਚ ਇੱਕ ਵਾਰੀ ਲਗਾਉਣਾ ਹੈ। ਇਸ ਤੋਂ ਇਲਾਵਾ ਤੁਸੀਂ ਜੀ ਵਿਟਾਮੈਚ ਵੀਹ ਐਮ ਐਲ ਡੇਲੀ ਗਾਂ ਨੂੰ ਦੇਣਾ ਹੈ, ਜਿੰਨਾ ਟਾਈਮ ਉਹ ਸੂੰਦੀ ਨਹੀਂ ਜੀ ਉਸ ਟਾਈਮ ਤੱਕ। ਟੋਨੋਫੋਸ ਦਾ ਇੱਕ ਇੰਜੈਕਸ਼ਨ ਹੈ ਜਿਹੜਾ ਅਸੀਂ ਯੂਜ਼ ਕਰਦੇ ਹਾਂ। ਇਸ ਦਾ ਰਿਜ਼ਲਟ ਬਹੁਤ ਵਧੀਆ ਹੈ, because ਜਿਹੜਾ ਹੈ ਜੀ, ਦੇਖੋ ਜਦੋਂ ਗਾਵਾਂ ਤਿਆਰ ਹੋ ਕਰਦੇ ਹਾਂ ਆਪਾਂ, ਉਸ ਟਾਈਮ ਇਹਨਾਂ ਦੇ ਵਿੱਚ ਜਿਹੜੀ ਹੈ ਆਪਣੀ ਕੈਲਸ਼ੀਅਮ ਦੀ ਕਮੀ ਤਾਂ ਦੇਖੋ ਨਹੀਂ ਆਉਂਦੀ, ਕੈਲਸ਼ੀਅਮ ਜਿਹੜਾ ਉਸ ਟਾਈਮ ਘਟਦਾ ਨਹੀਂ ਹੈਗਾ ਗਾਵਾਂ ਦਾ, ਬਟ ਇਹਨਾਂ ਦੇ ਵਿੱਚ ਫਾਸਫੋਰਸ ਦੀ ਕਮੀ ਆਉਣ ਦੀ ਸੰਭਾਵਨਾ ਹੁੰਦੀ ਹੈ। ਤਾਂ ਉਹ ਜਿਹੜੀ ਚੀਜ਼ ਦੇ ਲਈ ਅਸੀਂ ਟੋਨੋਫੋਸ ਨਾਮ ਦਾ ਇੱਕ ਇੰਜੈਕਸ਼ਨ ਯੂਜ਼ ਕਰਦੇ ਹਾਂ, ਜਿਹਦਾ ਰਿਜ਼ਲਟ ਬਹੁਤ ਵਧੀਆ, ਤੁਸੀਂ ਵੀ ਯੂਜ਼ ਕਰ ਸਕਦੇ ਹੋ। ਸੋ ਇਹ ਸੀਗੀਆਂ ਜੀ ਖਾਸ ਗੱਲਾਂ ਜਿਨ੍ਹਾਂ ਦਾ ਤੁਸੀਂ ਖਾਸ ਧਿਆਨ ਰੱਖ ਕੇ ਗਾਂ ਨੂੰ ਵਧੀਆ ਤਿਆਰ ਕਰ ਸਕਦੇ ਹੋ। ਇਹੀ ਚੀਜ਼ਾਂ ਨੂੰ ਇਸਤੇਮਾਲ ਕਰਕੇ ਅਸੀਂ ਆਪਣੇ ਫਾਰਮ 'ਤੇ ਵਧੀਆ ਗਾਵਾਂ ਤਿਆਰ ਕਰਦੇ ਹਾਂ ਜੀ, ਇਸ ਲਈ ਅਸੀਂ ਤੁਹਾਨੂੰ ਰੈਕਮੈਂਡ ਕਰ ਰਹੇ ਹਾਂ। ਤੁਹਾਨੂੰ ਸਾਡੀ ਨੌਲੇਜ ਕਿੱਦਾਂ ਦੀ ਲੱਗੀ ਜ਼ਰੂਰ ਦੱਸਣਾ ਜੀ। ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਵੀਡੀਓ ਨੂੰ ਦੇਖਣ ਦੇ ਲਈ।